ਸਤਿ ਸ਼੍ਰੀ ਅਕਾਲ, ਮੈਂ SukhwinderSinghKlota, GroundReport ਜਮੀਨੀ ਹਕੀਕਤ ਤੋਂ। ਇਸ ਵਕਤ ਆਪਾਂ DuwareanaRoad ਤੇ SherePunjabNagar 'ਚ ਖੜ੍ਹੇ ਹਾਂ। ਇਹ ਜਿਹੜੀ ਗਲੀ ਹੈ, ਇੱਕ ਪਾਸਾ ਛੱਬੀ ਨੂੰ ਲੱਗਦਾ, ਇੱਕ ਪਾਸਾ ਸਤਾਈ ਨੂੰ ਲੱਗਦਾ। ਛੱਬੀ ਦੇ ਜਿਹੜੇ ਸੰਬੰਧਿਤ ਐਮ ਸੀ ਹੈ ਹਰਵਿੰਦਰ ਸਿੰਘ ਆਪਣੇ ਰਿੰਕੂ ਜੀ ਹੈਗੇ ਆ, ਤੇ ਜਿਹੜੇ ਸਤਾਈ ਦੇ ਸੰਬੰਧਿਤ ਐਮ ਸੀ ਹੈ ਇਹ ਨਿਰਮਲ ਸਿੰਘ ਹੈਗੇ ਆ। ਬਾਕੀ ਲਗਭਗ ਜੋ ਇੱਥੇ ਗਲੀਆਂ ਬਣ ਚੁੱਕੀਆਂ, ਆਹੀ ਗਲੀ ਨਾਲ ਵਿਤਕਰਾ ਕੀਤਾ ਗਿਆ। ਇੱਧਰ ਦਿਖਾ ਦਿਓ ਜਰਾ, ਆਹ ਨਾਲੀਆਂ ਦਾ ਹਾਲ ਵੀ ਦਿਖਾ ਦਿਓ ਗਰਾਊਂਡ ਤੇ। ਤਾਂ ਕੀ ਤੁਸੀਂ ਕਿੰਨਾ ਕੁ ਪਰੇਸ਼ਾਨ ਹੋ ਇਸ ਮਾਹੌਲ ਤੋਂ?
ਬਹੁਤ ਪਰੇਸ਼ਾਨ ਹੈ ਜੀ। ਮੇਰਾ ਮੁੰਡਾ ਇੱਕ ਹੱਥ ਨਾਲ ਰਸ਼ਕਾ ਚਲਾ ਕੇ ਮਸਾਂ ਲੈ ਕੇ ਆਉਂਦਾ ਹੈਗਾ।
ਵਾਹਿਗੁਰੂ ਵਾਹਿਗੁਰੂ।
ਹੈਂ, ਤੇ ਅਸੀਂ ਉਹੀ ਗੱਲ ਗਰੀਬ ਲੋਕ ਹੈਗੇ।
ਬਿਲਕੁਲ ਜੀ।
ਫਲਾਫੇ ਸਾਡੇ ਅੰਦਰ ਜਾ ਵੜਦੇ ਆ, ਜਦੋਂ ਸਾਡੇ ਮੀਂਹ ਆ ਜਾਂਦਾ ਗਾ, ਸਾਡੇ ਲੰਘਣ ਨੂੰ ਥਾਂ ਨਹੀਂ, ਨਰਕ।
ਵਾਹਿਗੁਰੂ।
ਹੈਂ, ਬਹੁਤ ਨਰਕ ਜੀ।
ਮਤਲਬ ਕਿ ਇਹ ਗਲੀ ਹੈ ਜਿਹੜੀ ਨਾਲੀਆਂ
ਸਾਡੇ ਨਾਲ ਦਵਾਂਤਰਾ ਕੀਤਾ ਸਰਕਾਰ ਨੇ ਵੀ।
ਠੀਕ ਹੈ ਜੀ। ਹਾਂਜੀ
ਸਰਕਾਰ ਤਾਂ ਪਹਿਲਾਂ ਵੀ ਸੀਗੀ ਹੈ ਐਮਸੀ
ਜੀ।
ਤੇ ਜੇ ਅਸੀਂ ਕਿਸੇ ਕੋਲੇ ਜਾਂਦੇ ਤਾਂ ਸਾਨੂੰ ਕਹਿੰਦੇ ਤੁਹਾਡੇ ਕਹਿੰਦੇ ਰਜਿਸਟਰੀ ਹੈ ਨਹੀਂ ਥਾਂ ਦੀ, ਤੇ ਵੋਟਾਂ ਮੌਕੇ ਕਿਹੜਾ ਸਾਡੀਆਂ ਰਜਿਸਟਰੀਆਂ ਬਣੀਆਂ?
ਐਮਸੀਆਂ ਕੋਲ। ਨਹੀਂ, ਵੋਟਾਂ ਵੇਲੇ ਸਾਡੇ ਕੋਲ ਫਿਰ ਕਾਸ ਤੋਂ ਆਉਂਦੇ ਹੈ?
ਵਾਹਿਗੁਰੂ ਵਾਹਿਗੁਰੂ। ਠੀਕ ਹੈ,
ਵੋਟਾਂ ਮੌਕੇ ਕੋਈ ਸਾਡੀ ਰਜਿਸਟਰੀ ਨਹੀਂ ਥਾਂ ਦੀ।
ਮੈਂ ਤਾਂ ਉਹਦੇ ਮੈਂ ਤਾਂ ਲੜ ਪਈ ਸੀ ਵੀ ਸਾਨੂੰ ਤਾਂ ਕਹਿੰਦੇ ਤੁਹਾਡੀ ਗਲੀ ਟੈਂਡਰ 'ਚ ਹੀ ਨਹੀਂ।
ਜਾਂ ਤਾਂ ਸਾਨੂੰ ਵੋਟਾਂ ਮੌਕੇ ਵੀ ਕਹਿਣ ਵੀ ਰਜਿਸਟਰੀ ਲਿਆਓ ਤੇ ਫੇਰ ਵੋਟ ਪਾਓ।
ਨਾ ਫੇਰ ਵੋਟ ਪਾ।
ਠੀਕ ਹੈ ਜੀ।
ਹੈਂ, ਕੋਈ ਸਾਡੇ ਕੋਈ ਜਮਾਦਾਰ ਨਹੀਂ ਆਉਂਦਾ, ਕੋਈ ਕੁਛ ਨਹੀਂ ਇੱਥੇ ਆਉਂਦਾ।
ਹਾਂ,
ਜੀ ਜੀ।
ਤੇ ਫੇਰ ਗੱਲ ਇੰਨੀ ਵੀ ਹੈ, ਪਾਣੀ ਦਾ ਕ੍ਰਾਸ ਹੈ ਨਹੀਂ।
ਕੋਈ ਸਾਡੇ ਪਾਣੀ ਦਾ, ਕੋਈ ਸਾਡੇ ਟੂਟੀ ਨਹੀਂ, ਕੋਈ ਸਾਡੇ ਕੋਈ ਕੁਛ ਨਹੀਂ।
ਆਹ ਵੇਖੋ, ਕੋਈ ਸਾਡੇ ਟੂਟੀਆਂ ਨਹੀਂ, ਕੋਈ ਸਾਡੇ ਕੁਛ ਨਹੀਂ।
ਆ ਬਾਈ ਆਪ ਹੀ ਲੱਗਿਆ ਪਿਆ, ਦੇਖੋ ਜੀ, ਵਿਚਾਰਾ ਆਪ ਮਿਹਨਤ ਕਰੀ ਜਾਂਦਾ।
ਹਾਂ, ਬ- ਫਿਰ ਹੁਣ ਕੀ ਕਰ ਗਿਆ ਆਪਦੇ ਘਰਾਂ ਚ ਤਾਂ
ਹਾਂ,
ਫੇਰ ਸਾਨੂੰ ਇਹ ਕਹਿਣਗੇ, ਜਦੋਂ ਵੀ ਸਾਡਾ ਕੋਈ ਹੁੰਦਾ ਮਾਲਕ, ਜਦੋਂ ਵੀ ਅਸੀਂ ਜਾਂਦੇ ਆ ਕਿਸੇ ਕੋਲੇ, ਕਹਿਣਗੇ ਤੁਹਾਡੇ ਥਾਂ ਤਾਂ ਕਬਜ਼ੇ ਦਾ, ਤੁਹਾਡੀ ਥਾਂ ਤਾਂ ਨਾ ਰਜਿਸਟਰੀ ਹੈ ਨਹੀਂ।
ਕਰਨਾ ਹੀ ਹੈ। ਹਾਂ,
ਦੱਸੋ, ਜਦੋਂ ਵੋਟਾਂ ਸਾਥੋਂ ਲੈਣੀਆਂ, ਕੰਮ ਲੈਣੇ, ਉਦੋਂ ਰਜਿਸਟਰੀਆਂ ਕਿੱਥੇ ਜਾਂਦੀਆਂ?
ਉਦੋਂ ਉਦੋਂ ਸਾਡੀਆਂ ਰਜਿਸਟਰੀਆਂ ਬਣ ਜਾਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ ਭੈਣ
ਹਾਂ।
ਹਾਂ
ਬਾਈ ਜੀ, ਤੁਸੀਂ ਗੱਲ ਨੂੰ ਸਰਕਾਰ ਜੀ, ਬਾਈ ਜੀ ਤੁਸੀਂ ਸਮਝ ਸਕਦੇ ਹੋ, ਇਹ ਵੀ ਇਨਸਾਨ ਹੈ, ਜਿੱਥੇ ਉਹ ਸਾਰਾ ਮਹੱਲਾ ਬਣਾਤਾ, ਇਹ ਵੀ ਬਣਨਾ ਚਾਹੀਦਾ ਸੀ।
ਭਾਈ ਬੰਦੇ ਨਹੀਂ ਗੇ।
ਠੀਕ ਹੈ ਜੀ। GroundReport ਤੋਂ SukhwinderSinghKlota। ਵਕਤ ਆਪਾਂ DuwareanaRoad Dera Baba Hukmi Nath ਦਾ ਏਰੀਆ ਕਵਰ ਕਰ ਰਹੇ ਹਾਂ। ਇਹ ਛੱਬੀ ਵਾਰਡ ਨਾਲ ਸੰਬੰਧਿਤ ਹੈ। ਹਰਵਿੰਦਰ ਸਿੰਘ ਜੀ ਰਿੰਕੂ ਸੰਬੰਧਿਤ ਐਮ ਸੀ ਹੈ। ਜਿਹੜੇ ਲੋਕਲ ਬੰਦੇ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਂ ਲਗਭਗ ਸਾਰੇ ਦੇਖ ਆਇਆ, ਏਰੀਆ ਸਾਰਾ ਕੱਚਾ ਹੈ, ਇੱਥੇ ਇੱਕ ਵੀ ਗਲੀ ਨਹੀਂ ਬਣੀ। ਇਸ ਸੰਬੰਧੀ ਜਿਹੜੇ ਲੋਕਲ ਬੰਦੇ ਆ, ਇੱਥੋਂ ਦੇ ਵਸਨੀਕ ਆ, ਉਹਨਾਂ ਦੁੱਖ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸੇਵਕ ਆ ਜੀ।
ਜੀ, ਤੁਸੀਂ ਇੱਥੇ ਰਹਿੰਦੇ ਹੋ?
ਮੈਂ ਲੋਕਲ ਰਹਿੰਦਾ ਇੱਥੇ।
ਜੀ ਜੀ ਜੀ। ਤੇ
ਵੀਰੇ ਹੁਣ ਇਹ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਬਣੀਆਂ ਕਿਉਂ ਨਹੀਂ, ਕਿਉਂਕਿ ਸਰਪੰਚ ਰਿੰਕੂ ਬਣਿਆ, ਇੱਥੋਂ ਦਾ ਐਮ ਸੀ ਹੈ, ਅਤੇ ਇਹ ਗਲੀਆਂ ਸਟਾਰਟਿੰਗ ਤੋਂ ਪੱਟੀਆਂ ਗਈਆਂ, ਜਦੋਂ ਪੱਟੀਆਂ ਆਪਣੇ ਇੱਥੋਂ ਸ਼ੁਰੂ ਕੀਤੀਆਂ ਸੀ ਪੱਟਣੀਆਂ।
ਜੀ ਸ਼ੁਰੂਆਤ ਇੱਥੋਂ ਆਪਣੀ ਹੋਈ ਹੈ ਕੰਮ ਦੀ।
ਹਾਂ, ਅਤੇ ਪਰ ਹਜੇ ਤੱਕ ਉਸ ਤੋਂ ਪੱਟ ਕੇ ਛੱਡਤੀਆਂ, ਕੋਈ ਸੁਣਵਾਈ ਨਹੀਂ ਹੋਈ ਇਹਦੀ।
ਜੀ।
ਸਾਰੀਆਂ ਗਲੀਆਂ ਕੱਚੀਆਂ ਪਈਆਂ।
ਸੀਵਰੇਜ ਵਗੈਰਾ ਪਿਆ ਜੀ ਸਾਰਾ?
ਸੀਵਰੇਜ ਅੱਧਾ ਕੁ ਪਿਆ, ਅੱਧਾ ਕੁ ਨਹੀਂ ਪਿਆ ਗਾ ਜੀ।
ਨਹੀਂ ਪਿਆ।
ਹੂੰ
ਉਸ ਤੋਂ ਬਾਅਦ ਇਹਦੀ ਸੁਣਵਾਈ ਨਹੀਂ ਹੋਈ।
ਨਹੀਂ ਸੁਣਵਾਈ ਹੋਈ।
ਕਿੰਨੀ ਕੁ ਦਿੱਕਤ ਆਉਂਦੀ ਹੈ ਮੀਂਹ ਮੀਂਹ ਜਦੋਂ ਆ ਜਾਂਦਾ ਹੈ?
ਦਿੱਕਤ ਤਾਂ ਭਰਾਵਾ ਸਾਰਿਆਂ ਨੂੰ ਹੀ ਆਉਂਦੀ ਆ। ਹੁਣ ਇੱਥੇ ਟੋਏ ਏਡੇ ਏਡੇ ਬਣੇ ਪਏ ਆ, ਹੁਣ ਹੋ ਤੱਕ ਵੇਲਾ ਵੀ ਸਾਰੇ ਬੁਰਾ ਹਾਲ ਹੀ ਹੈ, ਕੋਈ ਸੁਣ ਨਹੀਂ ਅਜੇ ਤੱਕ ਦਾ ਕਿ ਪਾਣੀ ਵੀ ਸੜਕਾਂ ਨਹੀਂ ਆਉਂਦਾ ਕੋਈ।
ਦਿੱਕਤ ਤਾਂ ਬਾਈ ਜੀ ਇੰਨੀ ਕੁ ਆਈ ਜਾਂਦੀ ਹੈ ਨਾ, ਆਹ ਰੋਡ ਨਾ ਭਰਿਆ ਚੱਲਦਾ ਹੁੰਦਾ ਸੀਗਾ।
ਜੀ ਜੀ।
ਪਿੰਡਾਂ ਇੰਨੀ ਸਮੱਸਿਆ ਹੋਈ ਪਈ, ਆਹ ਰੋਡ ਸਾਰਾ ਜਿਹਨੂੰ ਸੀਵਰੇਜ ਸੀਵਰੇਜ ਪੱਟਿਆ ਉਹਨਾਂ ਦੂਰੀ ਵਾਰ ਪੱਟ ਕੇ ਫਿਰ ਪਾਇਆ।
ਜੀ।
ਇੰਜੀਨੀਅਰ ਪਤਾ ਨਹੀਂ ਕਿਹੋ ਜਿਹੇ ਲਿਆਂਦੇ, ਕਿਹੋ ਜਿਹੇ ਠੇਕੇਦਾਰ ਨੇ, ਵੀ ਇਹ ਜਮਾਂ ਹੀ ਨਾ ਤੈਅ ਨਾ ਕੀਤੀ ਪਈ ਆ।
ਜੀ।
ਨਾ ਕੋਈ ਹਰੇਕ ਪਾਰਟੀ ਵਾਲਾ ਹਾਂਜੀ ਬਣਾਦਾ ਬਣਾਦਾ, ਪਰ ਜਿਨ੍ਹਾਂ ਦਾ ਕੰਮ ਉਹ ਨਹੀਂ ਸੁਣਦੇ ਪਏ। ਜ਼ੋਰ ਕੀਤੇ ਪਾਓ ਕਰੋ, ਚਾਰ ਸਾਲ ਹੋ ਗਏ ਇਹਨੂੰ ਪੱਟੇ ਹੋਏ ਨੂੰ।
ਠੀਕ ਹੈ।
ਕੰਮ ਸ਼ੁਰੂ ਇੱਥੋਂ ਕਿਤੇ, ਇੱਟਾਂ ਇੱਥੋਂ ਟਾਇਲਾਂ ਚਕਾਤੀਆਂ, ਸਾਰਾ ਕੁਝ ਇੱਥੋਂ ਬੰਨਾ, ਇੱਥੋਂ ਚੱਕ ਕੇ ਪਿੱਛੋਂ ਸਾਰਾ ਕੁਝ ਬਣਾਤਾ ਪਿੱਠੇ ਬੈਕ ਬੈਕ ਸਾਈਡ।
ਜੀ। ਜੀ।
ਕੁਲਤਾਰ ਸਿੰਘ ਸੰਧਵਾਂ ਨੇ ਆਪ ਚੁਕਾਈਆਂ ਇੱਥੇ, ਜਿੱਦੇ ਇਲੈਕਸ਼ਨ ਲੜਨ ਆਇਆ ਸੀ ਨਾ, ਤੇ ਇਹਨੇ ਆਪ ਕੁਲਤਾਰ ਸਿੰਘ ਨੇ ਇੱਥੇ ਜਦੋਂ ਆਇਆ ਇੱਥੇ ਉਦੋਂ ਇਲੈਕਸ਼ਨਾਂ ਵੇਰੇ ਉਹ ਉੱਥੋਂ ਚੁਕਵਾਈਆਂ ਚੁਣ ਤੋਂ, ਉਹਨੇ ਆਪ ਚੈੱਕ ਕਰਕੇ ਵੀ ਇੱਟ ਆਈ ਆ ਮਾੜੀ, ਇਹਨੂੰ ਦੁਬਾਰਾ ਭੇਜੋ।
ਇਧਰ।
ਬਸ ਇਹੋ ਜਿਹੀ ਗਈ, ਅੱਜ ਤੱਕ ਨਹੀਂ ਪਹੁੰਚੀ ਮੁੜੀ ਗਈ।
ਜੀ। ਠੀਕ ਠੀਕ।
ਹਾਂ, ਅੱਜ ਤੱਕ ਨਹੀਂ ਹਜੇ ਤੱਕ ਕੋਈ ਵੀ ਟੈਲ ਆਈਗੀ, ਕੋਈ ਬੰਦਾ ਨਹੀਂ ਆਇਆ ਉਹ ਤੋਂ ਬਾਅਦ।
ਜੀ ਜੀ। ਦੋਸਤੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਆਪ ਹੀ ਦੇਖ ਲਿਆ, ਮੈਂ ਵੀ ਦੇਖ ਲਿਆ। ਸੰਧੂ ਸਾਹਿਬ, ਸੰਧਵਾਂ ਸਾਹਿਬ, ਤੁਹਾਡੀ ਸਰਕਾਰ ਵੇਲੇ ਦੋਨੇ ਤੁਸੀਂ ਜ਼ਿੰਮੇਵਾਰ ਹੋ, ਇਸ ਚੀਜ਼ ਵੱਲ ਧਿਆਨ ਕਰੋ ਜੀ। ਕੱਟ ਦਿਓ।